ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਗਜਰੇਲਾ। ਬਿਨਾਂ ਖੋਏ ਤੋਂ ਦੁੱਧ ਦੇ ਵਿੱਚ ਬਣਿਆ ਹੋਇਆ ਗਜਰੇਲਾ ਬਹੁਤ ਹੀ ਵਧੀਆ ਲੱਗਦਾ ਤੇ ਬਹੁਤ ਹੀ ਸਵਾਦ ਲੱਗਦਾ ਹੈ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸਟਾਰਟ ਕਰਦੇ ਹਾਂ।
ਤੇ ਗਜਰੇਲਾ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਡੇਢ ਲੀਟਰ ਦੁੱਧ ਲੈ ਲਿਆ ਇੱਥੇ ਤੇ ਉਸ ਨੂੰ ਇੱਕ ਹਾਈ ਫਲੇਮ ਤੇ ਉਬਾਲਾ ਆਉਣ ਦੇਵਾਂਗੇ। ਤੇ ਨਾਲ ਹੀ ਆਪਾਂ ਲੈ ਲਈਆਂ ਨੇ ਇੱਕ ਕਿਲੋ ਗਾਜਰਾਂ। ਇਹਨਾਂ ਨੂੰ ਆਪਾਂ ਹੁਣ ਛਿੱਲ ਕੇ ਚੰਗੀ ਤਰ੍ਹਾਂ ਧੋ ਲਵਾਂਗੇ। ਤੇ ਦੁੱਧ ਨੂੰ ਵੀ ਇੱਧਰ ਉਬਾਲਾ ਆ ਗਿਆ ਤੇ ਉਬਾਲਾ ਆਉਣ ਤੋਂ ਬਾਅਦ ਆਪਾਂ ਫਲੇਮ ਲੋ ਕਰ ਦੇਣੀ ਇਹਦੀ ਤੇ ਇਸ ਨੂੰ ਕੜਨ ਦੇਵਾਂਗੇ ਉਸ ਤੋਂ ਬਾਅਦ। ਤੇ ਹੁਣ ਆਪਾਂ ਇੱਕ ਸਾਈਡ ਤੇ ਗਾਜਰਾਂ ਵੀ ਲੈ ਲਈਆਂ ਨੇ। ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਰੱਖ ਲਿਆ ਆਪਾਂ। ਉਸ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਲਿਆ ਸੀ, ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਤੇ ਆਪਾਂ ਇਹ ਕੱਦੂਕਸ ਲੈ ਲਿਆ ਤੇ ਮੋਟੀ ਸਾਈਡ ਤੋਂ ਆਪਾਂ ਇਹਨਾਂ ਨੂੰ ਕ੍ਰਸ਼ ਕਰਾਂਗੇ। ਬਹੁਤ ਬਰੀਕ ਵਾਲੀ ਸਾਈਡ ਤੋਂ ਵੀ ਨਹੀਂ ਕਰਨਾ, ਨਾ ਹੀ ਮੀਡੀਅਮ ਸਾਈਜ਼ ਤੋਂ ਕਰਨਾ ਹੈ। ਗਜਰੇਲਾ ਹਮੇਸ਼ਾ ਜੇ ਮੋਟੀ ਵਾਲੀ ਸਾਈਡ ਤੋਂ ਹੀ ਕ੍ਰਸ਼ ਕੀਤਾ ਜਾਏ ਤਾਂ ਹੀ ਵਧੀਆ ਲੱਗਦਾ। ਤੇ ਹੁਣ ਆਪਾਂ ਗਾਜਰਾਂ ਕ੍ਰਸ਼ ਕਰ ਲਾਂਗੇ। ਤੇ ਗਾਜਰਾਂ ਨੂੰ ਕ੍ਰਸ਼ ਕਰਨਾ ਸ਼ੁਰੂ ਕਰ ਦਿੱਤਾ ਹੈ ਤੇ ਇੱਕ ਸਾਈਡ ਤੇ ਦੁੱਧ ਵੀ ਸਲੋ ਫਲੇਮ ਤੇ ਰੱਖ ਦਿੱਤਾ ਹੈ। ਤੇ ਗਾਜਰਾਂ ਸਾਰੀਆਂ ਕ੍ਰਸ਼ ਹੋ ਗਈਆਂ ਨੇ। ਬਹੁਤ ਵਧੀਆ ਤਰੀਕੇ ਨਾਲ ਆਪਾਂ ਗਾਜਰਾਂ ਦੇਖੋ ਕ੍ਰਸ਼ ਕਰ ਲਈਆਂ ਨੇ। ਤੇ ਦੁੱਧ ਨੂੰ ਲੋ ਫਲੇਮ ਤੇ ਰੱਖਿਆ ਹੋਇਆ ਹੈ ਤੇ ਦੋ ਦੋ ਤਿੰਨ ਤਿੰਨ ਮਿੰਟ ਬਾਅਦ ਇਸ ਨੂੰ ਆਪਾਂ ਇਸ ਤਰ੍ਹਾਂ ਹਿਲਾਈ ਜਾਣਾ ਹੈ। ਪਲਟੇ ਦੇ ਨਾਲ ਆਪਾਂ ਇਸ ਨੂੰ ਹਿਲਾਈ ਜਾਣਾ ਤੇ ਸਾਈਡ ਤੇ ਜਿਹੜੀ ਮਲਾਈ ਜੰਮਦੀ ਹੈ ਉਹਨੂੰ ਵੀ ਨਾਲ ਨਾਲ ਉਤਾਰੀ ਜਾਣਾ ਹੈ। ਜੇ ਇਸ ਤਰ੍ਹਾਂ ਨਹੀਂ ਕਰਾਂਗੇ ਤਾਂ ਫਿਰ ਦੁੱਧ ਦੇ ਸੜਨ ਦੀ ਸਮੈਲ ਆਣੀ ਸ਼ੁਰੂ ਹੋ ਜਾਂਦੀ ਹੈ, ਗਜਰੇਲਾ ਫਿਰ ਸਾਰਾ ਖਰਾਬ ਹੋ ਜਾਣਾ। ਇਹਨੂੰ ਗਾੜਾ ਹੋਣ ਤੱਕ ਆਪਾਂ ਇਹਨੂੰ ਪਕਾਉਣਾ, ਬਹੁਤ ਜ਼ਿਆਦਾ ਇਹਨੂੰ ਗਾੜਾ ਨਹੀਂ ਕਰਨਾ। ਅੱਧਾ ਕੁ ਘੰਟਾ ਹੀ ਇਹਨੂੰ ਲੋ ਫਲੇਮ ਤੇ ਆਪਾਂ ਰੱਖਾਂਗੇ ਇਸੇ ਤਰ੍ਹਾਂ। ਹੁਣ ਇੱਕ ਸਾਈਡ ਤੇ ਆਪਾਂ ਕੜਾਈ ਲੈ ਲਈਏ ਤੇ ਕੜਾਈ ਦੇ ਵਿੱਚ ਇੱਕ ਕੜਛੀ ਦੇਸੀ ਘਿਓ ਦੀ ਪਾ ਲਈ ਆਪਾਂ ਤੇ ਇਹਦੇ ਵਿੱਚ ਗਾਜਰਾਂ ਪਾ ਦੇਵਾਂਗੇ ਤੇ ਮੀਡੀਅਮ ਟੂ ਹਾਈ ਫਲੇਮ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ। ਤੇ ਗਾਜਰਾਂ ਸਾਰੀਆਂ ਪਾ ਲਈਆਂ ਨੇ ਕੜਾਈ ਦੇ ਵਿੱਚ ਤੇ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਜਾਣਾ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਬਹੁਤ ਜ਼ਿਆਦਾ ਦੇਰ ਤੱਕ ਨਹੀਂ ਇਹਨਾਂ ਨੂੰ ਭੁੰਨਣਾ, ਸਿਰਫ ਪੰਜ ਮਿੰਟ ਤੱਕ ਹੀ ਭੁੰਨਣਾ ਇਹਨਾਂ ਨੂੰ। ਤੇ ਤਕਰੀਬਨ ਪੰਜ ਮਿੰਟ ਹੋ ਗਏ ਨੇ। ਇੱਕ ਸਾਈਡ ਤੇ ਆਪਾਂ ਲੋ ਫਲੇਮ ਤੇ ਦੁੱਧ ਵੀ ਰੱਖਿਆ ਹੋਇਆ ਹੈ। ਦੁੱਧ ਦੇ ਵਿੱਚ ਵੀ ਆਪਾਂ ਦੋ ਦੋ ਜਾਂ ਤਿੰਨ ਤਿੰਨ ਮਿੰਟ ਬਾਅਦ ਆਪਾਂ ਨੂੰ ਹਿਲਾਈ ਜਾਣਾ ਤਾਂ ਕਿ ਉਹ ਜਲੇ ਨਾ। ਤੇ ਗਾਜਰਾਂ ਵੀ ਭੁੱਜ ਗਈਆਂ ਨੇ ਚੰਗੀ ਤਰ੍ਹਾਂ ਤੇ ਅੱਧਾ ਕੁ ਘੰਟਾ ਲੱਗਿਆ, ਦੁੱਧ ਹਲਕਾ ਗਾੜਾ ਹੋ ਗਿਆ। ਬਹੁਤ ਜ਼ਿਆਦਾ ਗਾੜਾ ਨਹੀਂ ਕਰਨਾ ਇਹਨੂੰ ਆਪਾਂ। ਦੇਖੋ ਹਲਕਾ ਗਾੜਾ ਹੋ ਚੁੱਕਾ ਹੈ ਦੁੱਧ ਤੇ ਆਪਾਂ ਦੁੱਧ ਨੂੰ ਗਾਜਰਾਂ ਦੇ ਵਿੱਚ ਪਾ ਦੇਵਾਂਗੇ।
ਗਰਮ ਗਰਮ ਦੁੱਧ ਹੀ ਆਪਾਂ ਇਸ ਗਾਜਰਾਂ ਦੇ ਵਿੱਚ ਪਾ ਦੇਣਾ, ਹਲਕਾ ਗਾੜਾ ਹੋ ਚੁੱਕਾ ਹੈ। ਤੇ ਹੁਣ ਹਾਈ ਫਲੇਮ ਤੇ ਆਪਾਂ ਇਹਨਾਂ ਨੂੰ ਕਾੜਨਾ ਹੈ। ਗਾਜਰਾਂ ਆਪਾਂ ਪਹਿਲਾਂ ਤਾਂ ਭੁੰਨੀਆਂ ਸੀ ਤਾਂ ਜੋ ਇਹਨਾਂ 'ਚ ਪਾਣੀ ਹੁੰਦਾ ਉਹ ਸੁੱਕ ਜਾਵੇ। ਹੁਣ ਹਾਈ ਫਲੇਮ ਦੇ ਉੱਪਰ ਆਪਾਂ ਇਸ ਨੂੰ ਪਕਾਵਾਂਗੇ। ਬਹੁਤ ਜ਼ਿਆਦਾ ਵਧੀਆ ਗਜਰੇਲਾ ਤਿਆਰ ਹੋਣਾ ਹੈ ਜੀ। ਤੇ ਨਾਲ ਹੀ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਏ। ਤੇ ਆਪਾਂ ਦੋ ਛੋਟੀਆਂ ਲਾਚੀਆਂ ਲੈ ਲਈਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਦਰਦਰਾ ਪੀਸ ਲਿਆ ਆਪਾਂ। ਬਹੁਤ ਜ਼ਿਆਦਾ ਬਰੀਕ ਪਾਊਡਰ ਨਹੀਂ ਬਣਾਉਣਾ, ਇਸ ਤਰ੍ਹਾਂ ਆਪਾਂ ਦਰਦਰਾ ਜਿਹਾ ਹੀ ਪੀਸ ਲਿਆ। ਤੇ ਇਹਨੂੰ ਆਪਾਂ ਹੁਣ ਗਜਰੇਲੇ ਦੇ ਵਿੱਚ ਪਾ ਦਾਂਗੇ ਜਿਹੜਾ ਕਿ ਬਣ ਰਿਹਾ। ਇਸ ਦੇ ਨਾਲ ਫਲੇਵਰ ਬਹੁਤ ਹੀ ਵਧੀਆ ਆਉਂਦਾ। ਤੇ ਨਾਲ ਨਾਲ ਹੀ ਇਸ ਨੂੰ ਹਿਲਾਈ ਜਾਣਾ ਹੈ। ਹਾਈ ਫਲੇਮ ਤੇ ਹੀ ਆਪਾਂ ਰੱਖਿਆ ਹੋਇਆ ਹੈ। ਇਹ ਪੂਰਾ ਪ੍ਰੋਸੈਸ ਸਾਰਾ ਹੈਗਾ ਨਾ ਜਿਹੜਾ, ਉਹ ਹਾਈ ਫਲੇਮ ਤੇ ਹੀ ਹੋਣਾ ਹੈ। ਲਾਚੀਆਂ ਦਾ ਫਲੇਵਰ ਬਹੁਤ ਵਧੀਆ ਆਉਂਦਾ। ਹੁਣ ਇਸੇ ਤਰ੍ਹਾਂ ਦੇਖੋ ਇਸ ਨੂੰ ਕਾੜੀ ਜਾਣਾ ਹੈ ਤੇ ਜਿਹੜੀ ਮਲਾਈ ਕੜਾਈ ਦੇ ਨਾਲ ਸਾਈਡਾਂ ਤੇ ਲੱਗ ਰਹੀ ਹੈ, ਉਹਨੂੰ ਵੀ ਆਪਾਂ ਪਲਟੇ ਦੇ ਨਾਲ ਉਤਾਰੀ ਜਾਣਾ ਹੈ। ਤੇ ਇਸ ਗੱਲ ਦਾ ਵੀ ਖਾਸ ਧਿਆਨ ਰੱਖਣਾ ਹੈ ਕਿ ਦੁੱਧ ਜਿਹੜਾ ਹੈਗਾ ਕੜਾਈ ਦੇ ਤਲੇ ਦੇ ਨਾਲ ਚਿਪਕੇ ਨਾ। ਤੇ ਦੇਖੋ ਹੁਣ ਝੱਗ ਕਾਫੀ ਆਣੀ ਸ਼ੁਰੂ ਹੋ ਗਈ ਹੈ, ਉਬਾਲਾ ਆ ਗਿਆ ਇਹਨੂੰ। ਤੇ ਜਿਵੇਂ ਜਿਵੇਂ ਇਹ ਕੜੀ ਜਾਏਗਾ, ਇਸ ਦੀ ਝੱਗ ਘਟੀ ਜਾਏਗੀ। ਇਸ ਤਰ੍ਹਾਂ ਲਗਾਤਾਰ ਹੀ ਇਹਨੂੰ ਹਿਲਾਉਂਦੇ ਜਾਣਾ। ਤੇ ਹੁਣ ਇਹ ਕਾਫੀ ਗਾੜਾ ਦੇਖੋ ਹੋ ਚੁੱਕਾ ਹੈ ਤੇ ਇਸ ਦੀ ਝੱਗ ਵੀ ਕਾਫੀ ਜ਼ਿਆਦਾ ਘਟ ਗਈ ਹੈ ਤੇ ਖੁਸ਼ਬੂ ਵੀ ਆਉਣੀ ਸ਼ੁਰੂ ਹੋ ਗਈ ਹੈ ਤੇ ਇਸ ਦਾ ਕਲਰ ਵੀ ਚੇਂਜ ਹੋ ਗਿਆ। ਤੇ ਇਸੇ ਸਟੇਜ ਤੇ ਆਪਾਂ ਪੌਣੀ ਕੌਲੀ ਖੰਡ ਦੀ ਲਈਏ। ਤੁਸੀਂ ਆਪਣੇ ਸਵਾਦ ਅਨੁਸਾਰ ਮਿੱਠਾ ਵਧਾ ਘਟਾ ਵੀ ਸਕਦੇ ਹੋ, ਪਰ ਪੌਣੀ ਕੌਲੀ ਖੰਡ ਦੀ ਬਹੁਤ ਪਰਫੈਕਟ ਹੈ ਜੀ ਇਹਦੇ ਲਈ, ਕਿਉਂਕਿ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ। ਤੇ ਚੀਨੀ ਥੋੜਾ ਪਾਣੀ ਛੱਡਦੀ ਹੈ, ਹੁਣ ਇਹ ਥੋੜੀ ਦੇਰ 'ਚ ਥੋੜਾ ਪਤਲਾ ਹੋ ਜਾਏਗਾ। ਤੇ ਲਗਾਤਾਰ ਇਹਨੂੰ ਹਿਲਾਉਂਦੇ ਜਾਣਾ। ਹਾਂਜੀ, ਦੇਖੋ ਤੇ ਇਹ ਥੋੜਾ ਜਿਹਾ ਪਤਲਾ ਹੋਣਾ ਸ਼ੁਰੂ ਹੋ ਗਿਆ। ਹੁਣ ਚੀਨੀ ਨੇ ਪਾਣੀ ਛੱਡ ਦਿੱਤਾ ਤੇ ਹੁਣ ਇਸ ਨੂੰ ਲਗਾਤਾਰ ਹਿਲਾਉਂਦੇ ਜਾਣਾ। ਚੀਨੀ ਦਾ ਜਿਹੜਾ ਪਾਣੀ ਹੈ ਬਹੁਤ ਹੀ ਜਲਦੀ ਸੁੱਕ ਜਾਂਦਾ, ਵਿੱਚੋਂ ਦੀ ਇਹਨੂੰ ਛੱਡਣਾ ਨਹੀਂ ਹੈ, ਲਗਾਤਾਰ ਹਿਲਾਉਂਦੇ ਹੋਏ ਇਸ ਨੂੰ ਪਕਾਉਣਾ। ਦੇਖੋ ਹੋਰ ਜ਼ਿਆਦਾ ਗਾੜਾ ਹੋ ਗਿਆ। ਬਸ ਹੁਣ ਥੋੜੀ ਜਿਹੀ ਦੇਰ ਹੀ ਹੋਰ ਲੱਗੇਗੀ ਤੇ ਗਜਰੇਲਾ ਬਿਲਕੁਲ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਣਾ ਹੈ। ਬਿਨਾਂ ਖੋਏ ਤੋਂ ਵੀ ਦੁੱਧ ਦੇ ਨਾਲ ਬਣਾ ਕੇ ਦੇਖੋ, ਗਜਰੇਲਾ ਬਹੁਤ ਹੀ ਸਵਾਦ ਲੱਗਦਾ ਹੈ ਦੁੱਧ ਦਾ ਬਣਿਆ ਹੋਇਆ ਗਜਰੇਲਾ। ਤੇ ਦੁੱਧ ਸਾਰਾ ਸੁੱਕ ਗਿਆ, ਗਜਰੇਲਾ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਰਿਹਾ ਹੈ।
ਤੇ ਦੁੱਧ ਸੁੱਕ ਚੁੱਕਾ ਹੈ, ਦੇਖੋ ਗਜਰੇਲਾ ਬਣ ਗਿਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਡਰਾਈ ਫਰੂਟ। ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਕੋਈ ਵੀ ਪਾ ਸਕਦੇ ਹੋ, ਪਰ ਮੈਂ ਇੱਥੇ ਅੱਜ ਕਾਜੂ ਤੇ ਪਿਸਤਾ ਪਾਇਆ। ਉਹਨਾਂ ਨੂੰ ਕੱਟ ਕੇ, ਕਾਜੂ ਤੇ ਪਿਸਤਾ ਕੱਟ ਕੇ ਮੈਂ ਇਹਦੇ ਵਿੱਚ ਪਾ ਲੈਣੇ। ਤੁਸੀਂ ਅਖਰੋਟ, ਬਦਾਮ ਵੀ ਪਾ ਸਕਦੇ ਹੋ, ਸੋਗੀ ਵੀ ਪਾ ਸਕਦੇ ਹੋ ਇਹਦੇ ਵਿੱਚ। ਕਈ ਲੋਕ ਡਰਾਈ ਫਰੂਟ ਨਹੀਂ ਪਸੰਦ ਕਰ ਕਰਦੇ ਤੇ ਤੁਸੀਂ ਇਸ ਨੂੰ ਸਕਿਪ ਵੀ ਕਰ ਸਕਦੇ ਹੋ। ਗਜਰੇਲਾ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ ਜੀ, ਬਹੁਤ ਹੀ ਵਧੀਆ ਖੁਸ਼ਬੂ, ਬਹੁਤ ਵਧੀਆ ਰੰਗਤ ਆ ਗਈ ਇਹਦੇ ਵਿੱਚ। ਹੁਣ ਇਸ ਨੂੰ ਆਪਾਂ ਸਰਵ ਕਰਦੇ ਹਾਂ। ਦੇਖੋ ਜੀ, ਗਜਰੇਲਾ ਬਿਲਕੁਲ ਬਹੁਤ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਏਗੀ। ਇੱਕ ਵਾਰੀ ਬਿਨਾਂ ਖੋਏ ਤੋਂ ਵੀ ਇਸ ਤਰ੍ਹਾਂ ਗਜਰੇਲਾ ਬਣਾ ਕੇ ਦੇਖੋ, ਬਹੁਤ ਹੀ ਵਧੀਆ ਬਣਦਾ ਹੈ।